ਸੰਗਤ ਜੀ, ਅਸੀਂ ਅੱਜ ਤੁਹਾਨੂੰ ਉਹ ਪੰਜ ਵੱਡੇ ਸੰਕੇਤ ਦੱਸਾਂਗੇ ਜਿਨ੍ਹਾਂ ਰਾਹੀਂ ਤੁਸੀਂ ਸਮਝ ਸਕਦੇ ਹੋ ਕਿ ਵਾਹਿਗੁਰੂ ਜੀ ਤੁਹਾਡੇ ਕੋਲ ਹਨ ਅਤੇ ਸ਼ਹੀਦ ਸਿੰਘਾਂ ਦੀ ਰੂਹ ਤੁਹਾਡੀ ਰਾਖੀ ਕਰ ਰਹੀ ਹੈ ਜੀ। ਸੰਗਤ ਜੀ, ਜੋ ਵੀ ਸੰਕੇਤ ਅਸੀਂ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ, ਤੁਸੀਂ ਵੀਡੀਓ ਖਤਮ ਹੁੰਦੇ ਹੀ ਕਮੈਂਟ ਜ਼ਰੂਰ ਕਰਨਾ ਹੈ ਜੀ ਕਿ ਕੀ ਤੁਸੀਂ ਕਦੇ ਇਹਨਾਂ ਸੰਕੇਤਾਂ ਵਿੱਚੋਂ ਕਿਸੇ ਇੱਕ ਦਾ ਵੀ ਅਨੁਭਵ ਕੀਤਾ ਹੈ ਜਾਂ ਨਹੀਂ, ਅਤੇ ਜੇਕਰ ਤੁਸੀਂ ਹਮੇਸ਼ਾ ਵਾਹਿਗੁਰੂ ਜੀ ਦੀ ਹਾਜ਼ਰੀ ਮਹਿਸੂਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਰ ਸਕਦੇ ਹੋ, ਉਹ ਸਭ ਗੱਲਾਂ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਜੀ। ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਕਿ ਕਈ ਵਾਰ ਤੁਹਾਡੀ ਅੱਖ ਰਾਤ ਦੇ 2 ਜਾਂ 3 ਵਜੇ ਦੇ ਵਿਚਕਾਰ ਖੁੱਲ੍ਹ ਜਾਂਦੀ ਹੈ। ਇਸ ਦਾ ਮਤਲਬ ਸਿਰਫ ਇੱਕੋ ਇੱਕ ਹੁੰਦਾ ਹੈ ਜੀ ਕਿ ਵਾਹਿਗੁਰੂ ਜੀ ਤੁਹਾਨੂੰ ਆਪ ਅੰਮ੍ਰਿਤ ਵੇਲੇ ਜਗਾ ਰਹੇ ਹਨ। ਸੰਗਤ ਜੀ, ਜਦੋਂ ਵੀ ਤੁਹਾਨੂੰ 2 ਜਾਂ 3 ਵਜੇ ਦੇ ਵਿਚਕਾਰ ਜਾਗ ਆਉਂਦੀ ਹੈ ਤਾਂ ਹਮੇਸ਼ਾ 15-20 ਮਿੰਟ ਉੱਠ ਕੇ ਬੈਠ ਜਾਓ ਅਤੇ ਅੱਖਾਂ ਬੰਦ ਕਰਕੇ Moolmantar ਜੀ ਦਾ ਜਾਪ ਕਰੋ ਜੀ, ਜੋ ਕਿ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਹੈ ਜੀ। ਇਸੇ ਤਰ੍ਹਾਂ ਹੀ ਸੰਗਤ ਜੀ, ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਤੁਸੀਂ ਕਿਸੇ ਨਾ ਕਿਸੇ ਗੱਲ ਤੋਂ ਪਰੇਸ਼ਾਨ ਹੁੰਦੇ ਹੋ ਜਾਂ ਫਿਰ ਕੋਈ ਲੰਘਦਾ ਟੱਪਦਾ ਤੁਹਾਨੂੰ ਅਜਿਹੀ ਗੱਲ ਕਹਿ ਜਾਂਦਾ ਹੈ ਜੋ ਤੁਹਾਡੇ ਦਿਲ ਤੇ ਲੱਗ ਜਾਂਦੀ ਹੈ ਅਤੇ ਤੁਸੀਂ ਇੱਕ ਦੋ ਦਿਨ ਉਸ ਬਾਰੇ ਹੀ ਸੋਚਦੇ ਰਹਿੰਦੇ ਹੋ, ਪਰ ਉਸੇ ਵੇਲੇ ਕਈ ਵਾਰ ਅਜਿਹੀ ਘਟਨਾ ਵੀ ਵਾਪਰ ਜਾਂਦੀ ਹੈ ਕਿ ਤੁਸੀਂ ਉਸ ਨਾਲ ਖੁਸ਼ ਹੋ ਜਾਂਦੇ ਹੋ। ਤੁਹਾਨੂੰ ਆਪਣੇ ਸਵਾਲ ਦੇ ਜਵਾਬ ਆਪ ਹੀ ਮਿਲ ਜਾਂਦੇ ਹਨ ਜਿਨ੍ਹਾਂ ਨੂੰ ਤੁਸੀਂ ਲੱਭਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਸੰਗਤ ਜੀ, ਕਈ ਵਾਰ ਤੁਸੀਂ ਰਾਹ ਜਾਂਦੇ ਕਿਤੇ ਜਗ੍ਹਾ ਤੇ ਅਜਿਹੀ ਲਾਈਨ ਪੜ੍ਹ ਲੈਂਦੇ ਹੋ ਜੋ ਤੁਹਾਨੂੰ ਇਹ ਅਹਿਸਾਸ ਕਰਵਾ ਦਿੰਦੀ ਹੈ ਕਿ ਵਾਹਿਗੁਰੂ ਜੀ ਤੁਹਾਡੇ ਨਾਲ ਹਨ ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈ ਜੀ। ਸੰਗਤ ਜੀ, ਕੀ ਤੁਸੀਂ ਕਦੇ ਅਜਿਹਾ ਮਹਿਸੂਸ ਕੀਤਾ ਹੈ ਕਿ ਕੋਈ ਅਜਿਹੀ ਤਾਕਤ ਤੁਹਾਡੀ ਰਾਖੀ ਕਰ ਰਹੀ ਹੈ? ਕਦੇ ਤੁਸੀਂ ਸੋਚਿਆ ਹੈ ਕਿ ਤੁਸੀਂ ਕਿਸੇ ਵੱਡੇ ਹਾਦਸੇ 'ਚੋਂ ਬਚ ਗਏ, ਪਰ ਤੁਹਾਨੂੰ ਅਜਿਹਾ ਲੱਗਿਆ ਕਿ ਕੋਈ ਅਣਜਾਣ ਤਾਕਤ ਜ਼ਰੂਰ ਸੀ ਜਿਸ ਨੇ ਤੁਹਾਡੀ ਰਾਖੀ ਕੀਤੀ ਹੈ? ਕੀ ਇਹ ਸਿਰਫ ਵਾਹਿਗੁਰੂ ਜੀ ਦੀ ਮਿਹਰ ਹੋ ਸਕਦੀ ਹੈ ਜਾਂ ਫਿਰ ਉਹ ਸ਼ਹੀਦ ਸਿੰਘ ਜੋ ਆਪਣੇ ਜ਼ਮਾਨੇ ਵਿੱਚ ਸਿੱਖ ਧਰਮ ਲਈ ਖੁਦ ਨੂੰ ਕੁਰਬਾਨ ਕਰ ਚੁੱਕੇ ਹਨ? ਸੰਗਤ ਜੀ, ਕਈ ਵਾਰ ਅਸੀਂ ਕਿਸੇ ਅਜਿਹੇ ਸੰਕਟ ਦੇ ਵਿੱਚ ਫਸ ਜਾਂਦੇ ਹਾਂ, ਬਾਹਰ ਨਿਕਲਣ ਦਾ ਕੋਈ ਰਸਤਾ ਵੀ ਨਹੀਂ ਹੁੰਦਾ, ਫਿਰ ਵੀ ਅਚਾਨਕ ਬਚ ਜਾਂਦੇ ਹਾਂ। ਕੀ ਇਹ ਕੇਵਲ ਇੱਕ ਸੰਜੋਗ ਹੁੰਦਾ ਹੈ ਜਾਂ ਕੋਈ ਰੂਹਾਨੀ ਤਾਕਤ ਸਾਡੀ ਰਾਖੀ ਕਰ ਰਹੀ ਹੁੰਦੀ ਹੈ ਜੀ? ਜਦੋਂ ਅਸੀਂ ਆਪਣੇ ਜੀਵਨ ਵਿੱਚ ਕਿਸੇ ਸੰਕਟ ਤੋਂ ਗੁਜ਼ਰ ਰਹੇ ਹੁੰਦੇ ਹਾਂ ਨਾ, ਪਰ ਅੰਦਰੋਂ ਅੰਦਰ ਇੱਕ ਅਚਾਨਕ ਵਿਸ਼ਵਾਸ ਆਉਂਦਾ ਹੈ, ਸਾਡੀ ਆਤਮਾ ਸਾਨੂੰ ਖੁਦ ਹੀ ਇਹ ਕਹਿਣ ਲੱਗ ਜਾਂਦੀ ਹੈ ਕਿ ਕੋਈ ਨਾ ਕੋਈ ਹੈ ਜੋ ਸਾਡੇ ਨਾਲ ਹੈ, ਤਾਂ ਵਾਹਿਗੁਰੂ ਜੀ ਦੀ ਮਿਹਰ ਅਤੇ ਸ਼ਹੀਦ ਸਿੰਘਾਂ ਦੀ ਰੱਖਿਆ ਹੀ ਹੁੰਦੀ ਹੈ ਜੀ। ਕਈ ਵਾਰ ਅਸੀਂ ਬਹੁਤ ਵੱਡੀ ਮੁਸ਼ਕਿਲ ਵਿੱਚ ਹੁੰਦੇ ਹਾਂ ਤੇ ਅਚਾਨਕ ਕੋਈ ਨਾ ਕੋਈ ਵਿਅਕਤੀ ਸਾਡੀ ਮਦਦ ਲਈ ਆ ਜਾਂਦਾ ਹੈ। ਇਹ ਕਿਸੇ ਵੀ ਰੂਪ ਵਿੱਚ ਆ ਸਕਦਾ ਹੈ ਜੀ। ਇਹ ਸਾਡੀ ਅਕਲ ਤੋਂ ਉੱਪਰ ਵਾਹਿਗੁਰੂ ਜੀ ਦੀ ਖੇਡ ਹੁੰਦੀ ਹੈ ਜੀ। ਸੰਗਤ ਜੀ, ਜੇ ਤੁਸੀਂ ਹਮੇਸ਼ਾ ਵਾਹਿਗੁਰੂ ਜੀ ਦੀ ਹਾਜ਼ਰੀ ਮਹਿਸੂਸ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕੀ ਕਰ ਸਕਦੇ ਹੋ ਜੀ? ਸਭ ਤੋਂ ਪਹਿਲਾਂ ਹਰ ਵੇਲੇ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੋ ਜੀ। ਹਰ ਰੋਜ਼ ਗੁਰਬਾਣੀ ਨੂੰ ਪੜ੍ਹੋ ਜੀ, ਜਿਵੇਂ ਕਿ ਸੁਖਮਨੀ ਸਾਹਿਬ, ਜਪਜੀ ਸਾਹਿਬ। ਹਮੇਸ਼ਾ ਹੀ ਗੁਰੂ ਜੀ ਦੇ ਹੁਕਮਾਂ ਵਿੱਚ ਰਹੋ ਜੀ, ਭਾਵ ਕਿ ਜੋ ਵੀ ਮਿਲ ਗਿਆ ਹੈ ਉਸ ਦੇ ਵਿੱਚ ਹੀ ਖੁਸ਼ ਰਹੋ ਜੀ। ਹਮੇਸ਼ਾ ਹੀ ਗੁਰੂ ਘਰ ਜਾਂ ਲੋੜਵੰਦਾਂ ਦੀ ਮਦਦ ਕਰਦੇ ਰਹੋ ਜੀ। ਸੰਗਤ ਜੀ, ਤੁਸੀਂ ਕਿਸੇ ਸਮੱਸਿਆ ਵਿੱਚ ਹੋ, ਕੋਈ ਉਲਝਣ ਆਈ ਹੋਈ ਹੈ ਅਤੇ ਅਚਾਨਕ ਤੁਹਾਡੇ ਕੰਨ ਵਿੱਚ ਗੁਰਬਾਣੀ ਦਾ ਕੋਈ ਸ਼ਬਦ ਵੱਜਦਾ ਹੈ ਜੋ ਤੁਹਾਡੀ ਸਮੱਸਿਆ ਦਾ ਹੱਲ ਦੱਸ ਰਿਹਾ ਹੁੰਦਾ ਹੈ। ਇਹ ਸਿਰਫ ਸੰਜੋਗ ਨਹੀਂ ਹੁੰਦੇ ਜੀ, ਇਹ ਵਾਹਿਗੁਰੂ ਜੀ ਦੀ ਸਿੱਧੀ ਸੱਚਾਈ ਹੈ। ਜਦ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ ਤਾਂ ਗੁਰੂ ਆਪ ਸਾਨੂੰ ਰਾਹ ਦਿਖਾਉਂਦੇ ਹਨ। ਰੋਜ਼ਾਨਾ ਦੀ ਜ਼ਿੰਦਗੀ ਵਿੱਚ ਜਦੋਂ ਅਸੀਂ ਆਤਮਿਕ ਰੂਪ ਵਿੱਚ ਸ਼ਾਂਤੀ ਮਹਿਸੂਸ ਕਰਦੇ ਹਾਂ ਅਤੇ ਗੁਰਬਾਣੀ ਪੜ੍ਹ ਕੇ, ਸਿਮਰਨ ਕਰਕੇ ਮਨ ਵਿੱਚ ਆਨੰਦ ਮਾਣਦੇ ਹਾਂ, ਤਾਂ ਇਹ ਵੀ ਵਾਹਿਗੁਰੂ ਜੀ ਦੀ ਬਖਸ਼ਿਸ਼ ਅਤੇ ਸ਼ਹੀਦਾਂ ਦੇ ਪਹਿਰੇ ਦੀ ਨਿਸ਼ਾਨੀ ਹੋ ਸਕਦੀ ਹੈ ਜੀ। ਸੰਗਤ ਜੀ, ਤੁਸੀਂ ਕਿਸੇ ਸਮੱਸਿਆ ਵਿੱਚ ਸੀ, ਕੋਈ ਰਾਹ ਨਹੀਂ ਸੀ, ਪਰ ਕੋਈ ਅਣਜਾਣ ਬੰਦਾ ਆਇਆ ਅਤੇ ਤੁਹਾਡੀ ਮਦਦ ਕਰ ਗਿਆ। ਕਈ ਵਾਰ ਇਹ ਮਦਦ ਵਾਹਿਗੁਰੂ ਜੀ ਨੇ ਭੇਜੀ ਹੁੰਦੀ ਹੈ ਜੀ। ਇਹ ਉਹ ਸ਼ਹੀਦਾਂ ਦੀ ਰੂਹ ਵੀ ਹੋ ਸਕਦੀ ਹੈ ਜੋ ਅਜੇ ਵੀ ਸੱਚੇ ਸਿੰਘਾਂ ਦੀ ਹਿਫਾਜ਼ਤ ਕਰ ਰਹੇ ਹੁੰਦੇ ਹਨ। ਸੰਗਤ ਜੀ, ਕਈ ਵਾਰ ਤੁਹਾਡੇ ਫੋਨ ਵਿੱਚ ਇੱਕਦਮ ਕੋਈ ਅਜਿਹੀ ਵੀਡੀਓ ਸਾਹਮਣੇ ਆ ਜਾਂਦੀ ਹੈ ਜੋ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇ ਦਿੰਦੀ ਹੈ। ਤਾਂ ਸੰਗਤ ਜੀ, ਇਸ ਦਾ ਇੱਕੋ ਇੱਕ ਮਤਲਬ ਹੁੰਦਾ ਹੈ ਕਿ ਵਾਹਿਗੁਰੂ ਜੀ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੀ ਮਦਦ ਕਰਨਾ ਚਾਹੁੰਦੇ ਹਨ ਅਤੇ ਤੁਹਾਨੂੰ ਫਿਕਰਾਂ ਤੋਂ ਦੂਰ ਕਰਨਾ ਚਾਹੁੰਦੇ ਹਨ ਜੀ। ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਤੁਹਾਡਾ ਅੰਦਰੋਂ ਮਨ ਵਾਰ-ਵਾਰ ਜਾਪ ਕਰਨ ਨੂੰ ਕਰਦਾ ਹੈ। ਅਜਿਹਾ ਮਹਿਸੂਸ ਹੁੰਦਾ ਹੈ ਕਿ ਅਸੀਂ ਵਾਰ-ਵਾਰ ਵਾਹਿਗੁਰੂ ਜੀ ਦਾ ਜਾਪ ਕਰਦੇ ਹੀ ਜਾਈਏ। ਸੰਗਤ ਜੀ, ਇੱਥੋਂ ਇਹ ਸਿੱਧ ਹੁੰਦਾ ਹੈ ਕਿ ਵਾਹਿਗੁਰੂ ਜੀ ਤੁਹਾਨੂੰ ਖੁਦ ਬੁਲਾ ਰਹੇ ਹਨ। ਕਈ ਵਾਰ ਅਸੀਂ ਕਿਸੇ ਥਾਂ ਤੇ ਜਾਂਦੇ ਹਾਂ ਅਤੇ ਸਾਨੂੰ ਕਾਫੀ ਦੇਰ ਹੋ ਜਾਂਦੀ ਹੈ ਜਾਂ ਹਨੇਰਾ ਵੀ ਹੋ ਜਾਂਦਾ ਹੈ, ਤਾਂ ਉਸ ਵੇਲੇ ਅਸੀਂ ਜਦੋਂ ਵੀ ਵਾਹਿਗੁਰੂ ਜੀ ਦਾ ਜਾਪ ਕਰਦੇ ਹਾਂ ਨਾ, ਉਸ ਤੋਂ ਬਾਅਦ ਸਾਡੀਆਂ ਸਾਰੀਆਂ ਫਿਕਰਾਂ ਮੁੱਕ ਜਾਂਦੀਆਂ ਹਨ। ਇਸ ਤਰ੍ਹਾਂ ਲੱਗਦਾ ਹੈ ਕਿ ਕੋਈ ਸ਼ਹੀਦ ਸਿੰਘ ਸਾਡੇ ਨਾਲ ਚੱਲ ਰਹੇ ਹਨ ਅਤੇ ਤੁਹਾਨੂੰ ਉਹ ਸਫ਼ਰ ਦਾ ਪਤਾ ਵੀ ਨਹੀਂ ਚੱਲਦਾ ਕਿ ਤੁਸੀਂ ਕਦੋਂ ਆਪਣੇ ਘਰ ਪਹੁੰਚ ਜਾਂਦੇ ਹੋ ਜੀ। ਇਸੇ ਤਰ੍ਹਾਂ ਹੀ ਸੰਗਤ ਜੀ, ਕਈ ਨਿਸ਼ਾਨੀਆਂ ਹੁੰਦੀਆਂ ਹਨ ਜੋ ਸਾਨੂੰ ਇਹ ਦੱਸਦੀਆਂ ਹਨ ਕਿ ਵਾਹਿਗੁਰੂ ਜੀ ਵੀ ਸਾਡੇ ਤੇ ਆਪਣੀ ਨਜ਼ਰ ਰੱਖ ਰਹੇ ਹਨ। ਸੰਗਤ ਜੀ, ਕਿੰਨੇ ਹੀ ਲੋਕ ਦੱਸਦੇ ਹਨ ਕਿ ਉਹ ਕਿਸੇ ਹਾਦਸੇ ਚੋਂ ਬਚੇ, ਪਰ ਉਹਨਾਂ ਨੂੰ ਅਜਿਹਾ ਲੱਗਿਆ ਕਿ ਕਿਸੇ ਨੇ ਉਹਨਾਂ ਨੂੰ ਦੂਰ ਪਾਸੇ ਧੱਕ ਦਿੱਤਾ ਹੈ। ਕੀ ਇਹ ਸਿਰਫ ਸੰਜੋਗ ਹੁੰਦੇ ਹਨ? ਨਹੀਂ ਸੰਗਤ ਜੀ, ਇਹ ਵਾਹਿਗੁਰੂ ਜੀ ਦੀ ਕਿਰਪਾ ਅਤੇ ਸ਼ਹੀਦਾਂ ਦੀ ਰਾਖੀ ਹੁੰਦੀ ਹੈ ਜੀ। ਕਦੇ ਤੁਸੀਂ ਅਚਾਨਕ ਇੱਕ ਅਜਿਹੀ ਸ਼ਾਂਤੀ ਮਹਿਸੂਸ ਕੀਤੀ ਹੈ ਜੋ ਤੁਸੀਂ ਪਿਛਲੇ ਸਮੇਂ ਵਿੱਚ ਕਦੇ ਵੀ ਮਹਿਸੂਸ ਨਹੀਂ ਕੀਤੀ ਸੀ? ਜਦ ਤੁਸੀਂ ਸਿਮਰਨ ਜਾਂ ਪਾਠ ਕਰਦੇ ਹੋ ਅਤੇ ਤੁਹਾਡੇ ਅੰਦਰੋਂ ਇੱਕ ਅਣਖੋਜੀ ਤਾਕਤ ਆਉਂਦੀ ਹੈ ਜੋ ਤੁਹਾਨੂੰ ਹੌਸਲਾ ਦਿੰਦੀ ਹੈ ਅਤੇ ਇਹ ਵਾਹਿਗੁਰੂ ਜੀ ਦੀ ਹਾਜ਼ਰੀ ਦੀ ਨਿਸ਼ਾਨੀ ਹੁੰਦੀ ਹੈ ਜੀ। ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਅਸੀਂ ਕਿਸੇ ਵੱਡੀ ਸਮੱਸਿਆ ਜਾਂ ਚੁਣੌਤੀ ਦਾ ਸਾਹਮਣਾ ਕਰ ਰਹੇ ਹੁੰਦੇ ਹਾਂ ਨਾ, ਪਰ ਇੱਕ ਅਣਜਾਣ ਤਾਕਤ ਸਾਨੂੰ ਹੌਸਲਾ ਅਤੇ ਹਿੰਮਤ ਦਿੰਦੀ ਹੈ ਜੋ ਸਾਨੂੰ ਲੜਨ ਲਈ ਤਿਆਰ ਕਰਦੀ ਹੈ। ਜਦ ਤੁਸੀਂ ਗੁਰੂ ਘਰ ਵਿੱਚ ਸੇਵਾ ਕਰਦੇ ਹੋ ਜਾਂ ਕਿਸੇ ਦਾ ਵੀ ਭਲਾ ਕਰਦੇ ਹੋ ਅਤੇ ਤੁਸੀਂ ਅੰਦਰੋਂ ਬੇਹੱਦ ਖੁਸ਼ੀ ਮਹਿਸੂਸ ਕਰਦੇ ਹੋ, ਇਹ ਗੁਰੂ ਜੀ ਦੀ ਪ੍ਰਸੰਨਤਾ ਦੀ ਨਿਸ਼ਾਨੀ ਹੁੰਦੀ ਹੈ ਜੀ। ਸਾਡੇ ਗੁਰੂ ਸਾਹਿਬਾਨ ਸਾਨੂੰ ਇਹੀ ਦੱਸਦੇ ਹਨ ਕਿ ਜੇ ਅਸੀਂ ਨਿਸ਼ਚੇ ਨਾਲ ਕਿਸੇ ਦੀ ਵੀ ਮਦਦ ਕਰੀਏ ਜਾਂ ਕਿਸੇ ਬੇਜ਼ੁਬਾਨਾਂ ਦੀ ਮਦਦ ਕਰੀਏ, ਉਹਨਾਂ ਨੂੰ ਖਾਣਾ ਖਿਲਾਈਏ, ਉਹਨਾਂ ਦਾ ਢਿੱਡ ਭਰੀਏ, ਤਾਂ ਹਮੇਸ਼ਾ ਹੀ ਵਾਹਿਗੁਰੂ ਜੀ ਸਾਡੇ ਤੋਂ ਖੁਸ਼ ਹੁੰਦੇ ਹਨ। ਇਸ ਕਰਕੇ ਸੰਗਤ ਜੀ, ਇਹ ਕੁਝ ਨਿਸ਼ਾਨੀਆਂ ਹਨ ਜਿਨ੍ਹਾਂ ਨਾਲ ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਵਾਹਿਗੁਰੂ ਜੀ ਵੀ ਸਾਡੇ ਉੱਪਰ ਆਪਣੀ ਨਜ਼ਰ ਬਣਾਈ ਬੈਠੇ ਹਨ। ਇਸ ਕਰਕੇ ਜੇਕਰ ਇਹਨਾਂ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਨਿਸ਼ਾਨੀ ਤੁਹਾਨੂੰ ਮਿਲੀ ਹੈ, ਕਿਸੇ ਵੀ ਤਰ੍ਹਾਂ ਦਾ ਇਸ਼ਾਰਾ ਤੁਹਾਨੂੰ ਵਾਹਿਗੁਰੂ ਜੀ ਵੱਲੋਂ ਮਿਲਿਆ ਹੈ, ਤਾਂ ਕਮੈਂਟ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਜੀ।